ਰਾਜੂ ਜੰਦਾ ਇਸ ਦੁਨੀਆ ਤੋਂ ਸਾਡੇ ਤੋਂ ਵਿਛੜ ਗਿਆ ਸੋ ਅੱਜ ਉਹਦੀ ਅਰਦਾਸ ਕਰਨ ਆਏ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਉਹ ਜਣਾ ਬੜਾ ਮਾਨਾ ਸਾਰੀ ਜਿੰਨੀ ਵੀ ਦੁਨੀਆ ਐ ਇਹੋ ਜਿਹਾ ਕੋਈ ਬੰਦਾ ਨਹੀਂ ਸੀ ਕਿ ਜਿਨ੍ਹਾਂ ਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ ਪਰ ਜਿਉ ਲਿਖਾਇਆ ਪਰਮਾਤਮਾ ਨੇ ਜਿੰਨੇ ਸਾਂ ਸਾਡੇ ਵੀਰ ਨੂੰ ਤੇ ਉਹਨੇ ਕੋ ਚੀਕੇ ਗਿਆ ਪਰ ਬਹੁਤ ਸੋਹਣਾ ਜੀਕੇ ਗਿਆ ਇੰਡਸਟਰੀ ਨੂੰ ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ ਉਹਦੀਆਂ ਯਾਦਾਂ ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ ਉਹ ਦੇਖਦੇ ਰਿਆ ਕਰਾਂਗੇ ਤੇ ਬਾ ਕਮਾਲ ਸਿਕਾ ਉਹ ਬੰਦਾ ਬਾ ਕਮਾਲ ਸਮਝਦਾਰ ਸਿਕਾ ਸੋਹਣੇ ਸੱਭਿਆਚਾਰ ਨੂੰ ਵੀ ਦਿੱਤੇ ਔਰ ਅੱਜ ਜਿਨਾ ਇਹ ਪਿਆਰ ਆ ਉਹਦਾ ਖਾਠਾ ਮਾਰਦਾ ਅੱਜ ਹਰ ਆਖੋਦਲੀ ਨਵੇਂ ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨਾ ਆ ਵੀ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਜੀ ਰਾਗ ਤੇਰਾ ਵੇ ਭਗਤੀ ਸੁਰਜਣਾ ਯਾ ਤੇਰੀਆਂ ਯਾਦਾਂ ਆਉਣਗੀਆਂ ਤੂੰ ਹਮੇਸ਼ਾ ਲੋਕਾਂ ਦੇ ਦਰਾਂ ਵਿੱਚ ਰਹੇਗਾ ਯਾਰ ਵਾਹਿਗੁਰੂ ਸੱਚੇ ਪਾਸ਼ਾ